ਹਾਂਜੀ, ਕੀ ਹਾਲ ਚਾਲ ਨੇ ਸਾਰੇ ਦੋਸਤਾਂ ਦੇ? ਕਾਫੀ ਵੀਰਾਂ ਦੇ ਸਵਾਲ ਆਉਂਦੇ ਆ ਜੀ ਵੀ ਵਿਆਹਾਂ ਦਾ ਸੀਜ਼ਨ ਆਉਣ ਵਾਲਾ ਹੈ, ਵਿੰਟਰ ਸ਼ੁਰੂ ਹੋਣ ਵਾਲਾ ਹੈ ਜੀ, ਵਿਆਹ ਸ਼ੁਰੂ ਹੋਣਗੇ ਵੀਰਾਂ ਦੇ। ਕਾਫੀ ਵੀਰ ਚਾਹੁੰਦੇ ਜੀ ਪਹਿਲਾਂ ਹੀ ਤਿਆਰੀ ਕੀਤੀ ਜਾਵੇ। ਅਗਰ ਕਿਸੇ ਨੂੰ ਪ੍ਰੋਬਲਮ ਹੈ ਜਾਂ ਨਹੀਂ ਹੈ ਤਾਂ ਤੁਸੀਂ ਇਹ ਨੁਸਖਾ ਵਰਤ ਸਕਦੇ ਹੋ। ਟਾਈਮਿੰਗ ਵਧੇਗੀ, ਸਟਰੈਂਥ ਵਧੇਗੀ, ਸੈਕਸ ਕਰਨ ਤੋਂ ਬਾਅਦ ਥਕਾਵਟ ਨਹੀਂ ਹੋਏਗਾ। ਠੀਕ ਹੈ ਜੀ। ਇੱਕ ਰਾਤ ਦੇ ਵਿੱਚ ਕਈ ਕਈ ਰਾਉਂਡ ਲਾ ਸਕਦੇ ਹੋ ਤੁਸੀਂ, ਇੰਨਾ ਕੁ ਘੈਂਟ ਨੁਸਖਾ ਹੈ। ਨੁਸਖਾ ਪੂਰਾ ਨੋਟ ਕਰ ਲਿਓ। ਸਫੇਦ ਮੁਸਲੀ, ਤਾਲ ਮਖਾਣਾ ਬੀਜ, ਸਾਲਣ ਪੰਜਾ, ਠੀਕ ਹੈ ਜੀ, ਤੇ ਸਾਲਮ ਮਿਸ਼ਰੀ, ਹਰੀ ਇਲਾਇਚੀ, ਬਹਿਮਣ ਸਫੇਦ, ਬਹਿਮਣ ਲਾਲ, ਇਸ਼ਬਗੋਲ, ਤਪਾਸੀਰ, ਸਤਾਵਰ, ਕੌਂਚ ਬੀਜ, ਤੁੱਕੇ, ਇਹ ਸਾਰੇ ਲੈਣੇ ਨੇ ਜੀ 50-50 ਗ੍ਰਾਮ। ਇਸ ਤੋਂ ਬਾਅਦ ਲੈਣੀ ਹੈ ਜੀ ਤੁਸੀਂ ਨੇ ਰੂਮੀ ਮਸਤਗੀ 30 ਗ੍ਰਾਮ, ਸਿੱਧ ਮਾਕਰ ਧਵਜ 5 ਗ੍ਰਾਮ, ਪ੍ਰਵਾਲ ਪਿਸ਼ਟੀ 10 ਗ੍ਰਾਮ, ਮਲ ਸੰਧੂਰ 2 ਗ੍ਰਾਮ, ਬੰਗ ਭਸਮ 20 ਗ੍ਰਾਮ, ਸਵਰਨ ਵੰਗ 5 ਗ੍ਰਾਮ, ਵਿਕਰਾਂਤ ਭਸਮ 5 ਗ੍ਰਾਮ। ਸਭ ਨੂੰ ਮਿਕਸ ਕਰਕੇ, ਠੀਕ ਹੈ ਜੀ, ਪਾਊਡਰ, ਸੌਰੀ, ਪਾਊਡਰ ਬਣਾ ਲੈਣਾ ਹੈ। ਤੇ ਜਿਹੜਾ ਮਲ ਸੰਧੂਰ ਆ, ਚੰਗੀ ਤਰ੍ਹਾਂ ਇਹਦੀ ਚਮਕ ਸਮਾਪਤ ਕਰ ਲੈਣੀ ਹੈ ਤੇ ਸਿੱਧ ਮਕਰ ਧਵਜ ਦੀ ਚਮਕ ਸਮਾਪਤ ਕਰ ਲੈਣੀ ਹੈ। ਸਭ ਨੂੰ ਮਿਕਸ ਕਰਕੇ ਅੱਧਾ ਅੱਧਾ ਚਮਚਾ ਸਵੇਰੇ ਸ਼ਾਮ ਤੁਸੀਂ ਖਾਣਾ ਹੈ। ਰਿਜ਼ਲਟ ਇੰਨੇ ਕੁ ਨੇ ਕਿ ਤੁਸੀਂ 10 ਜਣਿਆਂ ਨੂੰ ਦੱਸੋਗੇ ਵੀ ਆਹ ਨੁਸਖਾ ਵਰਤ ਲੈ ਯਾਰ, ਸਿਰਾ ਹੀ ਰਿਜ਼ਲਟ ਹੈ। ਠੀਕ ਹੈ ਜੀ, ਜਿਨ੍ਹਾਂ ਵੀਰਾਂ ਦੇ ਵਿਆਹ ਹੋਣ ਵਾਲੇ ਨੇ ਉਹਨਾਂ ਨੂੰ ਟੈਗ ਜ਼ਰੂਰ ਕਰ ਦਿਓ। ਸਤਿ ਸ੍ਰੀ ਅਕਾਲ ਜੀ।